ਮਹਾ ਸਿਵਰਾਤਰੀ ਦੇ ਮੌਕੇ ਤੇ ਸਮਾਣਾ ਦੇ ਪ੍ਰਾਚੀਨ ਪੰਚਮੁਖੀ ਮੰਦਰ ਅਤੇ ਵੱਖ-ਵੱਖ ਮੰਦਰਾਂ ਵੱਲੋਂ ਭਗਵਾਨ ਸ਼ੰਕਰ ਦੇ ਜਿਹੜੇ ਮੰਦਰ ਹੈ, ਉਹਨਾਂ ਤੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਭਗਵਾਨ ਸ਼ਿਵ ਦੀ ਬਰਾਤ ਦੇ ਵਿੱਚ ਭੂਤ ਪ੍ਰੇਤ ਅਤੇ ਨੌਜਵਾਨ ਭੰਗੜੇ ਪਾ ਰਹੇ ਹੈ ਔਰ ਇਸ ਬਰਾਤ ਦਾ ਸਵਾਗਤ ਥਾਂ ਥਾਂ ਤੇ ਸ਼ਰਧਾਲੂਆਂ ਵੱਲੋਂ ਕੀਤਾ ਜਾ ਰਿਹਾ ਹੈ। ਲੰਗਰ ਲਾਏ ਜਾ ਰਹੇ ਹੈ, ਪ੍ਰਸਾਦ ਵੰਡਿਆ ਜਾ ਰਿਹਾ ਹੈ ਔਰ ਭਗਵਾਨ ਸ਼ੰਕਰ ਦਾ ਆਸ਼ੀਰਵਾਦ ਹਾਸਲ ਕੀਤਾ ਰਿਹਾ ਹੈ। ਇਸ ਸ਼ੋਭਾ ਯਾਤਰਾ ਦੇ ਵਿੱਚ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਜਿੰਦਰ ਸਿੰਘ ਮਿੰਟੂ ਵੀ ਸ਼ਾਮਿਲ ਹੋਏ। ਉਹਨਾਂ ਨੇ ਵੀ ਪੰਜਾਬੀਆਂ ਨੂੰ ਭਗਵਾਨ ਸ਼ੰਕਰ ਦੇ ਮਹਾਸ਼ਿਵਰਾਤਰੀ ਦੇ ਤਿਉਹਾਰ ਦੀ ਵਧਾਈ ਦਿੱਤੀ। ਇਸ ਸਮਾਗਮ ਦੇ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਆਗੂਆਂ ਨੇ ਵੀ ਸ਼ਿਰਕਤ ਕੀਤੀ।
हाँ जी, हमें बहुत खुशी है, भोलेनाथ की बारात सजी है और मेरे सारे समाने में अपना ये जो सारे समाने में खुशियाँ ही खुशियाँ हैं आज और हमें भी बहुत खुशी है। सबको बधाइयाँ हो, सबको, सारे समाने वासियों को, सबको मालिक तंदुरुस्ती दे।
ਅੱਜ ਮਹਾ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਬਾਬਾ ਭੋਲੇਨਾਥ ਦੀ ਬਰਾਤ ਅੱਜ ਕੱਢੀ ਜਾ ਰਹੀ ਹੈ ਸਮਾਣਾ ਸ਼ਹਿਰ ਵਿੱਚ। ਪੂਰੇ ਹਰਸ਼ੋਲਾਸ ਨਾਲ ਪੂਰਾ ਸਮਾਣਾ ਸ਼ਹਿਰ ਅੱਜ ਜਿਹੜਾ ਹੈਗਾ ਉਹ ਕੈਲਾਸ਼ ਪਰਬਤ ਤੇ ਜਿਵੇਂ ਬਰਾਤ ਨਿਕਲੀ ਹੈ, ਉਵੇਂ ਹੀ ਅੱਜ ਲੱਗ ਰਿਹਾ ਹੈ ਤੇ ਅੱਜ ਸਾਰੇ ਹੀ ਲੋਕ ਬਹੁਤ ਖੁਸ਼ ਨੇ। ਸਭ ਨੇ ਬਹੁਤ ਹੀ ਜ਼ਿਆਦਾ ਲੰਗਰ ਲਗਾਏ ਹੋਏ ਨੇ। ਸ਼ਹਿਰ ਦੇ ਵਿੱਚ ਬੜੀ ਖੁਸ਼ੀ ਹੈ ਔਰ ਸਾਰੇ ਹੀ ਪਰਮਾਤਮਾ ਦਾ ਗੁਣਗਾਨ ਕਰ ਰਹੇ ਨੇ, ਸ਼ਿਵ ਭੋਲੇ ਦਾ ਗੁਣਗਾਨ ਕਰ ਰਹੇ ਨੇ। ਸਭ ਨੂੰ ਬਹੁਤ ਬਹੁਤ ਮਹਾ ਸ਼ਿਵਰਾਤਰੀ ਦੀਆਂ ਵਧਾਈਆਂ, ਬਹੁਤ ਬਹੁਤ ਸਭ ਨੂੰ ਵਧਾਈ, ਲੱਖ ਲੱਖ ਵਧਾਈ, ਹਰ ਹਰ।
ਪਹਿਲਾਂ ਤਾਂ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਮਾਣਾ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਇਹ ਹਰ ਸਾਲ ਦੀ ਤਰ੍ਹਾਂ ਸਾਡੇ ਪੰਚਮੁਖੀ ਮੰਦਿਰ ਚੋਂ ਸਾਰੇ ਸ਼ਹਿਰ 'ਚ, ਸਾਰੇ ਬਾਜ਼ਾਰਾਂ 'ਚ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਇਸ ਕਰਕੇ ਸਾਰੇ ਸ਼ਹਿਰ 'ਚ ਬਹੁਤ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਜਗ੍ਹਾ ਜਗ੍ਹਾ ਤੇ ਲੰਗਰ ਲਾਏ ਜਾ ਰਹੇ ਨੇ। ਮੈਂ ਫੇਰ ਇੱਕ ਵਾਰੀ ਮੈਂ ਮਦਨ ਮਿੱਤਲ, ਪ੍ਰਧਾਨ ਅਗਰਵਾਲ ਧਰਮਸ਼ਾਲਾ ਵੱਲੋਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਸ਼ਿਵ ਭਗਵਾਨ ਨੂੰ ਓਮ ਨਮः ਸ਼ਿਵਾਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।